ਈਵਨਿੰਗ ਸਾਰਿਆਂ ਨੂੰ। ਅੱਜ ਜਦੋਂ ਮੈਂ ਘਰ ਆਇਆ ਤਾਂ ਮੈਂ ਦੇਖਿਆ ਇੱਕ ਪਾਰਸਲ ਆਇਆ ਹੋਇਆ ਸੀ। ਜਦੋਂ ਮੈਂ ਦੇਖਿਆ, ਇਹ ਪਾਰਸਲ ਤਾਂ ਸਾਂਝ ਦਾ ਸੀ, ਪਰ ਮੈਨੂੰ ਵੇਖਣਾ ਸੀ ਕਿ ਇਹਦੇ ਅੰਦਰ ਕੀ ਆ। ਪਰ ਸਾਡੇ ਤੋਤੇ ਨੇ ਮੈਨੂੰ ਇਹਨੂੰ ਹੱਥ ਨਹੀਂ ਲਾਉਣ ਦਿੱਤਾ। ਇਹ ਪਾਰਸਲ ਦੇ ਕੋਲ ਜਾ ਕੇ ਬਹਿ ਗਿਆ ਕਿ ਤੂੰ ਨਹੀਂ ਹੱਥ ਲਾਉਣਾ, ਇਹ ਛੋਟੀ ਦੀਦੀ ਦਾ ਪਾਰਸਲ ਆ। ਬਾਅਦ ਵਿੱਚ ਥੋੜਾ ਚਿਰ ਬਾਅਦ ਆਪ ਹੀ ਪਾਰਸਲ ਖੋਲਣ ਲੱਗ ਗਿਆ ਕਿ ਉਹਨੇ ਤਾਂ ਲੇਟ ਆਉਣਾ, ਚਲੋ ਮੈਂ ਹੀ ਖੋਲ ਲੈਣਾ। ਬਹੁਤ ਇਹ ਚੁੰਝਾਂ ਚੁੰਝਾਂ ਮਾਰੀ ਗਿਆ ਉਹਨੂੰ, ਪਰ ਇਹਨੇ ਤੋਂ ਪਾਰਸਲ ਨਹੀਂ ਖੋਲਿਆ। ਥੋੜੇ ਚਿਰ ਬਾਅਦ ਇਹਨੇ ਕਿਹਾ ਕਿ ਚੱਲ ਨਹੀਂ, ਪਾਰਸਲ ਨਹੀਂ ਖੋਲਦਾ, ਚੱਲ ਨਹੀਂ ਸਹੀ। ਫਿਰ ਸਾਂਝ ਆ ਗਈ। ਸਾਂਝ ਨੂੰ ਮੈਂ ਦੱਸਿਆ ਕਿ ਤੇਰਾ ਪਾਰਸਲ ਆਇਆ ਹੋਇਆ ਵਾ। ਜਦੋਂ ਉਹਨੂੰ ਦੱਸਿਆ, ਉਹ ਪਾਰਸਲ ਲੈਣ ਲਈ ਤੋਤੇ ਕੋਲ ਗਈ। ਤੋਤੇ ਨੇ ਸਾਡੇ ਨੇ ਉਹ ਮਿੰਟ 'ਚ ਪਾਰਸਲ ਦੇਤਾ ਕਿ ਆਹ ਲੈ ਬਈ, ਤੂੰ ਲੈ ਜਾ, ਤੇਰੀ ਅਮਾਨਤ ਆ, ਤੇਰੇ ਵਾਸਤੇ ਸਾਂਭ ਕੇ ਰੱਖੀ ਹੋਈ ਸੀ। ਪਾਰਸਲ ਲੈ ਕੇ ਜਦੋਂ ਅੰਦਰ ਜਾਣ ਲੱਗੇ ਨੇ, ਮਗਰ ਮਗਰ ਹੀ ਕਿ ਮੈਂ ਵੀ ਤੁਹਾਡੇ ਨਾਲ ਆ ਨਾ, ਇੰਨਾ ਚਿਰ ਮੈਂ ਤੁਹਾਡੇ ਪਾਰਸਲ ਦੀ ਰਾਖੀ ਕੀਤੀ, ਹੁਣ ਮੈਨੂੰ ਤਾਂ ਨਾਲ ਲੈ ਜਾਓ। ਨਾਲ ਜਾ ਕੇ ਬਾਅਦ ਚ ਉਹਦੀ ਗੋਦੀ 'ਚ ਬੈਠਣ ਦੀ ਕੋਸ਼ਿਸ਼ ਕਰਨ ਲੱਗਾ, ਗੋਦੀ 'ਚ ਬਹਿ ਗਿਆ। ਕਹਿੰਦਾ ਚਲੋ ਮੈਂ ਖੁਲਵਾਉਣਾ ਨਾਲ। ਉਹ ਖੋਲਣ ਲੱਗ ਗਈ ਇਹਨੂੰ ਗੋਦੀ 'ਚ ਬਹਾ ਕੇ। ਬਾਅਦ ਵਿੱਚ ਪਾਰਸਲ ਦੇ ਉੱਤੇ ਬਹਿ ਗਿਆ ਕਿ ਮੈਂ ਨਹੀਂ ਇਹਨੂੰ, ਮੈਂ ਹੁਣ ਕੀਤਾ ਵਾ, ਰੱਖਿਆ ਸਾਂਭ ਕੇ ਤੇ ਮੈਂ ਹੁਣ ਇਹਦੇ ਉੱਤੇ ਬਹਿਣਾ ਵਾ। ਪਰ ਉਹਨੇ ਵਿਚਾਰੀ ਨੇ ਉਹਨੂੰ ਚੱਕ ਕੇ ਨਾ ਥੋੜਾ ਪਾਸੇ ਕੀਤਾ ਕਿ ਤੂੰ ਪਾਸੇ ਹੋ ਜਾ, ਮੈਨੂੰ ਖੋਲ ਕੇ ਵੇਖ ਲੈਣ ਦੇ। ਇਹ ਡੱਬੇ ਦੇ ਉੱਤੋਂ ਨਹੀਂ ਉਤਰਿਆ ਕਿ ਮੈਂ ਤਾਂ ਡੱਬੇ ਦੇ ਉੱਤੇ ਬਹਿਣਾ ਹੀ ਬਹਿਣਾ ਵਾ, ਮੈਂ ਇਹਨੂੰ ਸਾਂਭ ਕੇ ਰੱਖਿਆ। ਫਿਰ ਉਹਨੇ ਉਹਨੂੰ ਖੋਲ ਕੇ ਵਿਖਾਇਆ ਕਿ ਆਹ ਵੇਖ, ਪਾਰਸਲ ਦੇ ਵਿੱਚੋਂ ਬੂਟ ਨਿਕਲੇ ਆ। ਫਿਰ ਇਹ ਖੁਸ਼ ਹੋ ਕੇ ਉੱਡਣ ਲੱਗ ਗਿਆ। ਜਦੋਂ ਉਹਨੇ ਕੋਲੇ ਕਰਕੇ ਵਿਖਾਇਆ ਤੇ ਹੱਸਣ ਲੱਗ ਗਿਆ। ਦੇਖੋ ਕਿੰਨਾ ਚਮਚਾ ਇਹ ਸਾਂਝ ਦਾ, ਬਾਹਲਾ ਕੁ ਭੈੜਾ ਤੋਤਾ ਵਾ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ।